ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਪਨੀਰ ਮਲਾਈ ਸੈਂਡਵਿਚ ਬਣਾਵਾਂਗੇ। ਆਪਾਂ ਇਹਨੂੰ ਮ- ਪਨੀਰ ਮਲਾਈ ਚਾਪ ਵੀ ਕਹਿੰਦੇ ਆ ਤੇ ਸੈਂਡਵਿਚ ਵੀ ਕਹਿੰਦੇ ਆ, ਤੇ ਇਹ ਬਣਾਵਾਂਗੇ ਅੱਜ ਆਪਾਂ। ਇਹਦੇ ਵਾਸਤੇ ਨਾ ਆਪਾਂ ਡੇਢ ਲੀਟਰ ਦੁੱਧ ਲੈ ਲਿਆ ਤੇ ਹੁਣ ਆਪਾਂ ਇਹਨੂੰ ਉਬਾਲ ਆਊਗਾ ਤੇ ਉਬਾਲ ਆਉਣ ਤੱਕ ਆਪਾਂ ਇਹਦੀ ਵੇਟ ਕਰਾਂਗੇ ਤੇ ਫਿਰ ਆਪਾਂ ਇਹਦਾ ਛੇਨਾ ਬਣਾਵਾਂਗੇ। ਆਪਣੇ ਨਾ ਜੀ ਦੁੱਧ ਨੂੰ ਉਬਾਲ ਆ ਗਿਆ ਤੇ ਹੁਣ ਆਪਾਂ ਨਾ ਗੈਸ ਬੰਦ ਕਰ ਦਿਆਂਗੇ ਤੇ ਇਹਨੂੰ ਨਾ ਆਪਾਂ ਹੁਣ ਥੱਲੇ ਲਾ ਲਾਂਗੇ, ਇੱਥੇ ਸਟੈਂਡ ਤੇ ਰੱਖ ਲਾਂਗੇ। ਤੇ ਹੁਣ ਆਪਾਂ ਨਾ ਇਹਦੀ ਦੋ ਇੱਕ ਦੋ ਮਿੰਟ ਨਾ ਆਪਾਂ ਇਹਦੀ ਹਵਾ ਕੱਢਾਂਗੇ ਥੋੜ੍ਹੀ ਜਿਹੀ, ਵੀ ਬਾਹਲੇ ਆਪਾਂ ਗਰਮ ਦੇ ਵਿੱਚ ਨਾ ਆਪਾਂ ਸਿਰਕੇ ਨਾਲ ਪਾੜਾਂਗੇ ਜਾਂ ਆਪਾਂ ਨਿੰਬੂ ਨਾਲ, ਕਾਸੇ ਨਾਲ ਵੀ ਦੁੱਧ ਪਾੜਨਾ ਹੋਵੇ ਨਾ, ਤੇ ਥੋੜ੍ਹੀ ਜਿਹੀ ਆਪਾਂ ਨਾ ਇੱਕ ਦੋ ਮਿੰਟ ਇਹਦੀ ਨਾ ਹਵਾ ਕੱਢ ਲਾਂਗੇ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਲਵਾਂਗੇ ਜੀ ਇੱਕ ਵੱਡਾ ਚਮਚ, ਆਹ ਵੱਡਾ ਚਮਚ ਆਪਾਂ ਸਿਰਕੇ ਦਾ ਲਿਆ ਆਹ, ਤੇ ਇਹੀ ਵੱਡਾ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ ਦਾ। ਇਸ ਤਰ੍ਹਾਂ ਕਰਕੇ ਨਾ ਆਪਾਂ ਥੋੜ੍ਹੀ ਜਿਹੀ ਹਵਾ ਇਹਦੀ ਕੱਢ ਲਈ ਆ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਸਿਰਕਾ ਪਾ ਕੇ, ਤੇ ਆਪਾਂ ਇੱਕੇ ਵਾਰੀ ਨਹੀਂ ਸਿਰਕਾ ਪਾਉਣਾ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਹੌਲੀ ਹੌਲੀ ਫਟ ਜਾਊਗਾ ਆਪਣਾ ਦੁੱਧ। ਫਿਰ ਆਪਣਾ ਨਾ ਪਨੀਰ ਵਧੀਆ ਬਣ ਗਿਆ, ਫਟ ਗਿਆ, ਦੇਖੋ ਪਾਣੀ ਅੱਡ ਹੋ ਗਿਆ ਸਾਰਾ। ਆਪਣਾ ਜਿਹੜਾ ਵਿਨੇਗਰ ਆਪਾਂ ਸਿਰਕਾ ਲਿਆ ਸੀ ਉਹ ਸਾਰਾ ਆਪਾਂ ਵਿੱਚ ਪਾਤਾ। ਇੱਕ ਵੱਡਾ ਚਮਚ ਸੀਗਾ ਸਿਰਕੇ ਦਾ ਤੇ ਇੱਕ ਚਮਚ ਸੀ ਪਾਣੀ ਦਾ। ਤੇ ਆਹ ਦੇਖੋ ਬਹੁਤ ਸੋਹਣਾ ਫਟ ਗਿਆ ਤੇ ਪਾਣੀ ਅੱਡ ਹੋ ਗਿਆ ਤੇ ਆਪਣਾ ਪਨੀਰ ਅੱਡ ਹੋ ਗਿਆ। ਹੁਣ ਆਪਾਂ ਇਹਨੂੰ ਛਾਣਾਂਗੇ। ਦੇਖੋ ਪਨੀਰ ਆਪਣਾ ਬਹੁਤ ਹੀ ਵਧੀਆ ਬਣ ਗਿਆ। ਤੇ ਹੁਣ ਨਾ ਆਪਾਂ ਇਹਦੇ ਵਿੱਚੋਂ ਸਿਰਕੇ ਦੇ ਜਿਹੜੇ ਖਟਿਆਸ ਆ ਉਹ ਕੱਢਾਂਗੇ। ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ ਠੰਡਾ ਪਾਣੀ।
ਹੁਣ ਆਪਾਂ ਇਹਦਾ ਨਾ ਪਾਣੀ ਦੱਬ ਕੇ ਨਿਚੋੜ ਦਿਆਂਗੇ, ਪੂਰਾ ਪਾਣੀ ਨਿਚੋੜਨਾ। ਜਿਹੜਾ ਇਹਦਾ ਪਾਣੀ ਆਪਣਾ ਨੀਚੇ ਗਿਆ ਨਾ ਫਟਿਆ ਹੋਇਆ, ਉਹ ਵੀ ਆਪਣੇ ਕੰਮ ਆ ਜਾਂਦਾ, ਸਬਜ਼ੀ ਬਣਾਉਣ ਦੇ ਕੰਮ ਵੀ ਆਉਂਦਾ, ਗਰੇਵੀ 'ਚ ਪਾਉਣ ਨੂੰ, ਤੇ ਭਲਾ ਆਪਾਂ ਆਟਾ ਗੁੰਨ ਲਈਏ ਤਾਂ ਵੀ ਕੰਮ ਆਉਂਦਾ, ਬਹੁਤ ਵਧੀਆ ਹੁੰਦਾ ਉਹ ਪਾਣੀ। ਤੇ ਹੁਣ ਆਪਾਂ ਇਹਦਾ ਪਾਣੀ ਕੱਢ ਲਾਂਗੇ। ਇੱਧਰ ਨਾ ਆਪਾਂ ਪਨੀਰ ਦਾ ਪਾਣੀ ਕੱਢ ਲਿਆ, ਦੱਬ ਕੇ ਨਿਚੋੜ ਕੇ ਪਾਣੀ ਕੱਢਿਓ ਇਹਦਾ। ਬਹੁਤ ਵਧੀਆ ਪਨੀਰ ਆਪਣਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਨਾ ਇਹਨੂੰ ਆਪਾਂ ਥੇਲਿਆ ਤਲੀ ਆ ਕਿ ਥੇਲੀ ਆ, ਇਹਦੇ ਨਾਲ ਮਸਲਾਂਗੇ ਇਸ ਤਰ੍ਹਾਂ ਕਰਕੇ। ਇਹਨੂੰ ਆਪਾਂ ਚਾਰ ਤੋਂ ਨਾ ਪੰਜ ਮਿੰਟ ਇਸ ਤਰ੍ਹਾਂ ਕਰਕੇ ਨਾ ਇਹਨੂੰ ਮਸਲੀ ਚੱਲਾਂਗੇ ਇਸ ਤਰ੍ਹਾਂ ਕਰਕੇ। ਇਹਨੂੰ ਪੂਰਾ ਆਪਾਂ ਸੌਫਟ ਬਣਾਵਾਂਗੇ। ਆਪਾਂ ਨਾ ਇਹਨੂੰ ਪੰਜ ਮਿੰਟ ਮਸਲ ਲਿਆ ਤੇ ਹੁਣ ਆਪਾਂ ਨਾ ਇਹਦੇ ਵਿੱਚ ਦੋ ਚਮਚ ਪਾਵਾਂਗੇ ਮੈਦੇ ਦੇ। ਆਹ ਦੋ ਚਮਚ ਨਾ ਮੈਦਾ ਆਪਣੇ ਕੋਲੇ, ਇਹ ਪਾ ਦਿਆਂਗੇ ਆਪਾਂ, ਥੋੜ੍ਹਾ ਜਿਹਾ ਰੱਖ ਲਾਂਗੇ। ਹੁਣ ਆਪਾਂ ਇਹਨੂੰ ਮਸਲ ਲਾਂਗੇ ਸਵਾਰ ਕੇ, ਮਸਲ ਕੇ ਫਿਰ ਆਪਾਂ ਇਹਨੂੰ ਉਸ ਤਰ੍ਹਾਂ ਹੀ ਜਿਵੇਂ ਪਹਿਲਾਂ ਆਪਾਂ ਮਸਲਿਆ ਉਸ ਤਰ੍ਹਾਂ ਹੀ ਮਸਲ ਲਾਂਗੇ ਇਸ ਤਰ੍ਹਾਂ ਕਰਕੇ ਇਹਨੂੰ। ਆਪਾਂ ਜੀ ਪਨੀਰ ਨੂੰ ਪੰਜ ਤੋਂ ਛੇ ਮਿੰਟ ਮਸਲ ਲਿਆ ਤੇ ਪਹਿਲਾਂ ਇਕੱਲੇ ਪਨੀਰ ਨੂੰ ਮਸਲਿਆ ਆਪਾਂ ਪੰਜ ਮਿੰਟ, ਫਿਰ ਆਪਾਂ ਮੈਦਾ ਪਾ ਕੇ ਮਸਲਿਆ। ਹੁਣ ਆਪਣਾ ਪਨੀਰ ਹੋ ਗਿਆ ਤਿਆਰ। ਤੇ ਹੁਣ ਆਪਾਂ ਨਾ ਇੱਧਰ ਕੇਸਰ ਦੇ ਤਾਗੇ ਲਏ ਆ, ਦਸ ਪੰਦਰਾਂ ਤਾਗੇ ਆਪਣੇ ਕੋਲੇ, ਤੇ ਇਹਦੇ ਵਿੱਚ ਨਾ ਹੁਣ ਆਪਾਂ ਗਰਮ ਦੁੱਧ ਪਾ ਦਿਆਂਗੇ। ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਿਆਂਗੇ। ਹੁਣ ਇੱਧਰ ਆਪਾਂ ਨਾ ਚਾਸ਼ਨੀ ਬਣਾਵਾਂਗੇ। ਇਹ ਆਪਣੇ ਨਾ ਆਹ ਵਾਲੀਆਂ ਕੌਲੀਆਂ ਆਪਾਂ ਨਾ ਪੰਜ ਪਾਈਆਂ ਪਾਣੀ ਦੀਆਂ, ਤੇ ਪਾਣੀ ਆਪਣਾ ਉਬਲੀ ਜਾਂਦਾ, ਤੇ ਇਹੀ ਡੇਢ ਕੌਲੀ ਪਾਈ ਆਪਾਂ ਚੀਨੀ ਦੀ। ਹੁਣ ਆਪਣੀ ਚੀਨੀ ਜਦੋਂ ਮੈਲਟ ਹੋ ਗਈ, ਆਪਾਂ ਕੋਈ ਤਾਰ ਵਗੈਰਾ ਨਹੀਂ ਬਣਾਉਣੀ ਇਹਦੀ, ਤੇ ਆਪਾਂ ਬਸ ਮੈਲਟ ਹੀ ਕਰਨੀ ਹੈ ਇਹਨੂੰ ਸਿਰਫ। ਤੇ ਓਨਾ ਟਾਈਮ ਆਪਾਂ ਨਾ ਇੱਧਰ ਬਣਾ ਲਾਂਗੇ ਸੈਂਡਵਿਚ। ਭਲਾ ਤਾਂ ਗੋਲ ਬਣਾ ਲਓ ਇਹਨੂੰ, ਭਲਾ ਚੌਰਸ ਬਣਾ ਲਓ, ਉਹ ਆਪਦੀ ਮਰਜ਼ੀ ਹੈ। ਹੁਣ ਆਪਾਂ ਮਾੜਾ ਜਿਹਾ ਹੱਥ ਨੂੰ ਘਿਓ ਲਾਵਾਂਗੇ ਤੇ ਆਪਾਂ ਹੁਣ ਆਪਦੇ ਹਿਸਾਬ ਨਾਲ ਛੋਟੇ ਵੱਡੇ, ਛੋਟੇ ਹੀ ਬਣਾਇਓ ਕਿਉਂ ਫੁੱਲ ਵੀ ਜਾਂਦੇ ਥੋੜ੍ਹੇ ਜਿਹੇ। ਆਪਾਂ ਜਿਵੇਂ ਗੁਲਾਬ ਜਾਮਣ ਜਾਂ ਰਸਗੁੱਲੇ ਹੁੰਦੇ ਨਾ, ਆਪਾਂ ਉਵੇਂ ਗੁਲਾਬ ਉਵੇਂ ਬਣਾਵਾਂਗੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ। ਸਾਰੇ ਬਣਾ ਲਾਂਗੇ ਆਪਾਂ ਇਸ ਤਰ੍ਹਾਂ ਕਰਕੇ।
ਆਪਾਂ ਜੀ ਗੁਲਾਬ ਜਾਮਣਾ ਰਸਗੁੱਲੇ ਬਣਾ ਲਏ ਆ। ਇੱਧਰ ਹੁਣ ਆਪਾਂ ਨਾ ਆਪਣੀ ਚਾਸ਼ਨੀ ਵੀ ਉਬਲਿਆ ਹੀ ਹੈ। ਇੱਧਰ ਦੇਖੋ, ਆਪਣੀ ਚਾਸ਼ਨੀ ਨੇ ਪੂਰਾ ਉਬਾਲਾ ਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇੱਕ ਇੱਕ ਕਰਕੇ ਪਾਵਾਂਗੇ, ਕਿਉਂਕਿ ਆਪਾਂ ਨਾ ਇਹਨੂੰ ਆਪਾਂ ਰੁਕਣ ਨਹੀਂ ਦੇਣਾ ਉਬਾਲੇ ਨੂੰ। ਤੇ ਆਪਾਂ ਇੱਕ ਇੱਕ ਕਰਕੇ ਪਾਵਾਂਗੇ ਆਰਾਮ ਨਾਲ। ਤੇ ਫਿਰ ਆਪਾਂ ਇਹਨੂੰ ਨਾ ਦਸ ਤੋਂ ਪੰਦਰਾਂ ਮਿੰਟ ਪਕਾਵਾਂਗੇ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਢੱਕ ਕੇ ਪਕਾਵਾਂਗੇ ਪੰਦਰਾਂ ਮਿੰਟ। ਪੰਜ ਪੰਜ ਮਿੰਟਾਂ ਤੋਂ ਨਾ ਆਪਾਂ ਇਹਨੂੰ ਚੈੱਕ ਕਰਦੇ ਰਵਾਂਗੇ। ਆਪਣੇ ਨਾ ਪਨੀਰ ਦੇ ਪਨੀਰ ਮਲਾਈ ਵਾਲੇ ਰਸਗੁੱਲੇ ਨਾ ਉਬਲਦਿਆਂ ਨੂੰ ਪੰਦਰਾਂ ਮਿੰਟ ਹੋ ਗਏ ਆ। ਤੇ ਹੁਣ ਆਪਾਂ ਗੈਸ ਬੰਦ ਕਰਕੇ ਤੇ ਹੁਣ ਆਪਾਂ ਇਹਨੂੰ ਘੰਟਾ ਨਾ ਠੰਡਾ ਹੋਣ ਵਾਸਤੇ ਰੱਖਾਂਗੇ। ਇੱਕ ਘੰਟਾ ਪੂਰਾ ਲੱਗ ਜੂਗਾ ਇਹਨੂੰ। ਉੱਤੇ ਆਪਾਂ ਦੇ ਦਿਆਂਗੇ ਇਹਦੇ ਜਾਲੀ। ਤੇ ਹੁਣ ਆਪਾਂ ਠੰਡੇ ਕਰਾਂਗੇ ਇਹਨਾਂ ਨੂੰ। ਆਪਣੇ ਜੀ ਪਨੀਰ ਦੇ ਪਨੀਰ ਮਲਾਈ ਨਾ ਸੈਂਡਵਿਚ ਤਿਆਰ ਹੋ ਗਏ, ਦੇਖੋ ਠੰਡੇ ਹੋ ਗਏ ਆ ਤੇ ਬਹੁਤ ਵਧੀਆ ਸੌਫਟ ਸੌਫਟ ਬਣਿਆ। ਵੇਖੋ, ਰਸ ਵਿੱਚ ਭਰਿਆ ਹੋਇਆ, ਠੰਡੇ ਹੋ ਗਏ ਪੂਰੇ। ਹੁਣ ਨਾ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਹੁਣ ਆਪਾਂ ਇਹਨਾਂ ਨੂੰ ਜਾਲੀ ਦੇ ਉੱਤੇ ਰੱਖ ਲਾਂਗੇ ਤੇ ਜਿਹੜਾ ਇਹਦੀ ਚਾਸ਼ਨੀ ਆ ਨਾ, ਉਹ ਥੱਲੇ ਜਾਈ ਜਾਊਗੀ। ਹੁਣ ਆਪਾਂ ਸਾਰੇ ਇੱਥੇ ਕੱਢ ਕੇ ਰੱਖ ਦਿੰਨੇ। ਹੁਣ ਆਪਾਂ ਨਾ ਮਾਵਾ, ਮਤਲਬ ਵੀ ਖੋਆ ਤਿਆਰ ਕਰਾਂਗੇ, ਜਿਹੜਾ ਆਪਾਂ ਸੈਂਡਵਿਚ ਦੇ ਵਿੱਚ ਲਾਵਾਂਗੇ। ਇਹਨੂੰ ਸਾਈਡ ਤੇ ਰੱਖ ਦਿੰਨੇ ਹਾਂ। ਤੇ ਹੁਣ ਆਪਾਂ ਖੋਆ ਤਿਆਰ ਕਰ ਲਾਂਗੇ। ਆਹ ਆਪਾਂ ਨੂੰ ਨਾ ਘਰ ਦਾ ਕੱਢਿਆ ਹੋਇਆ ਖੋਆ ਹੈ। ਜਿੰਨੇ ਕੁ ਆਪਣੇ ਸੈਂਡਵਿਚ ਹੈ, ਉਸ ਹਿਸਾਬ ਨਾਲ ਆਪਾਂ ਸੌ ਡੇਢ ਸੌ ਗ੍ਰਾਮ ਆਪਣੇ ਕੋਲੇ ਹੈਗਾ ਖੋਆ ਮਾਵਾ। ਤੇ ਇੱਧਰ ਹੈਗਾ ਆਪਣੇ ਕੋਲੇ ਜਿਹੜਾ ਆਪਾਂ ਕੇਸਰ ਭਿਉਂਤਾ ਸੀ, ਉਹ ਹੈ। ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਨੂੰ ਪੂਰਾ ਵਧੀਆ ਸੌਫਟ ਕਰ ਲਾਂਗੇ ਖੋਏ ਨੂੰ। ਥੋੜ੍ਹਾ ਥੋੜ੍ਹਾ ਦੁੱਧ ਪਾਈ ਚੱਲਾਂਗੇ ਤੇ ਇਹਨੂੰ ਆਪਾਂ ਸੌਫਟ ਕਰ ਲਾਂਗੇ। ਆਪਣਾ ਨਾ ਗਾਂ ਦੇ ਦੁੱਧ ਦਾ ਖੋਆ, ਤਾਂ ਕਰਕੇ ਥੋੜ੍ਹਾ ਜਿਹਾ ਕਲਰ ਇਹਦਾ ਪੀਲਾ। ਤੇ ਹੁਣ ਆਪਾਂ ਇਹਦੇ ਵਿੱਚ ਪਾਈ ਜਾਂਦੇ ਹਾਂ ਕੇਸਰ, ਇਹਦੇ ਨਾਲ ਹੋਰ ਵੀ ਪੀਲਾ ਹੋ ਗਿਆ। ਤੇ ਕੇਸਰ ਨਾਲ ਨਾ ਸਮੈਲ ਵੀ ਵਧੀਆ ਆਉਂਦੀ ਹੈ, ਟੇਸਟ ਵੀ ਵਧੀਆ ਹੋ ਜਾਂਦਾ। ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹਨੂੰ ਸੌਫਟ ਕਰ ਲਾਂਗੇ।
ਆਪਾਂ ਨਾ ਖੋਏ ਨੂੰ ਵਧੀਆ ਸੌਫਟ ਕਰ ਲਿਆ, ਵਿੱਚੋਂ ਕੇਸਰ ਵਾਲਾ ਦੁੱਧ ਸਾਰਾ ਪੈ ਗਿਆ ਆਪਣਾ। ਤੇ ਹੁਣ ਆਪਾਂ ਨਾ ਇਹਦੇ ਵਿੱਚ ਇੱਕ ਚਮਚਾ ਚੀਨੀ ਦਾ ਪਾਵਾਂਗੇ। ਆਪਾਂ ਚੀਨੀ ਪਾਵਾਂਗੇ ਆਪਾਂ ਦੇਸੀ, ਦੇਸੀ ਚੀਨੀ ਚ ਬੋਲਦੇ ਆ ਜਿਹਨੂੰ, ਬੂਰਾ ਖੰਡ ਵੀ ਕਹਿ ਦਿੰਦੇ ਆ, ਉਹ ਪਾ ਦਿਆਂਗੇ ਆਪਾਂ ਇਹਦੇ ਵਿੱਚ। ਤੇ ਮਿੱਠਾ ਆਪਾਂ ਆਪਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹਾਂ। ਮੈਂ ਇੱਕ ਚਮਚ ਪਾਇਆ। ਆਪਣਾ ਨਾ ਖੋਆ ਤਿਆਰ ਹੋ ਗਿਆ ਮਲਾਈਦਾਰ। ਤੇ ਹੁਣ ਆਪਾਂ ਕਰਾਂਗੇ ਆਪਣੇ ਸੈਂਡਵਿਚਾਂ ਦੀ ਕਟਿੰਗ। ਹੁਣ ਆਪਾਂ ਸੈਂਡਵਿਚ ਲੈ ਲਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਨਾ ਵਿਚਾਲੋਂ ਕੱਟ ਲਾਂਗੇ। ਇਹਨਾਂ ਦੇ ਆਪਾਂ ਦੋ ਪੀਸ ਕਰ ਲਾਂਗੇ ਇਸ ਤਰ੍ਹਾਂ ਕਰਕੇ। ਦੇਖੋ ਕਿੱਡੇ ਵਧੀਆ ਬਣੇ, ਨਾਲੇ ਜਾਲੀਦਾਰ ਬਣੇ ਆ, ਬਹੁਤ ਵਧੀਆ ਬਣੇ ਆ। ਤੇ ਹੁਣ ਆਪਾਂ ਨਾ ਇਹਦੇ ਉੱਤੇ ਚਮਚੇ ਨਾਲ ਨਾ ਆਪਣਾ ਮਾਵਾ ਲਾ ਦਿਆਂਗੇ। ਉੱਪਰ ਇਹਨੂੰ ਇਸ ਤਰ੍ਹਾਂ ਰੱਖ ਦਿਆਂਗੇ। ਜਿਹੜਾ ਬਾ ਫਾਲਤੂ ਨਿਕਲਦਾ ਨਾ ਬਾਹਰ, ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਲਾ ਦਿਆਂਗੇ ਨਾਲ। ਤੇ ਆਪਣਾ ਸੈਂਡਵਿਚ ਵਧੀਆ ਤਿਆਰ ਹੋ ਗਿਆ। ਤੇ ਹੁਣ ਆਪਾਂ ਦੂਸਰੇ ਵੀ ਇਸ ਤਰ੍ਹਾਂ ਕਰਕੇ ਕਟਿੰਗ ਕਰਾਂਗੇ। ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਸਾਰਿਆਂ ਨੂੰ ਵਿੱਚੋਂ ਮਾਵੇ ਨਾਲ ਭਰ ਦਿਆਂਗੇ। ਆਪਣੇ ਜੀ ਸੈਂਡਵਿਚ ਵਧੀਆ ਬਣ ਕੇ ਹੋ ਗਏ ਤਿਆਰ। ਵਿੱਚੋਂ ਆਪਾਂ ਨਾ ਮਾਵਾ ਭਰਤਾ ਇਹਨਾਂ ਦੇ ਤੇ ਬਹੁਤ ਵਧੀਆ ਬਣ ਗਏ। ਤੇ ਹੁਣ ਆਪਾਂ ਇਹਦੇ ਉੱਤੇ ਰੱਖਾਂਗੇ ਪਿਸਤੇ, ਡੈਕੋਰੇਟ ਕਰਾਂਗੇ ਆਪਾਂ ਇਹਨਾਂ ਦੀ। ਬਹੁਤ ਹੀ ਆਸਾਨ ਤਰੀਕਾ ਹੈ, ਘਰ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ। ਤੇ ਜਦੋਂ ਵੀ ਮਨ ਕਰੇ ਤੇ ਬਣਾ ਕੇ ਖਾਓ, ਤੇ ਨਾਲੇ ਬੱਚਿਆਂ ਨੂੰ ਖਵਾਓ, ਨਾਲੇ ਆਪ ਖਾਓ। ਆ ਲਓ ਜੀ, ਦੇਖੋ ਆਪਣੇ ਸੈਂਡਵਿਚ ਪਨੀਰ ਦੇ ਪਨੀਰ ਮਲਾਈ ਸੈਂਡਵਿਚ ਤਿਆਰ ਹੋ ਗਏ। ਤੇ ਹੁਣ ਤੁਹਾਨੂੰ ਮੈਂ ਵਿਖਾਉਣੀ ਆ ਜੀ ਕਟਿੰਗ ਕਰਕੇ। ਹੁਣ ਆਪਾਂ ਸੈਂਡਵਿਚ ਦੀ ਕਟਿੰਗ ਵੀ ਕਰਾਂਗੇ।
ਦੇਖੋ ਦੇਖੋ ਕਿੰਨੇ ਵਧੀਆ ਬਣੇ ਆ, ਬਹੁਤ ਹੀ ਵਧੀਆ ਸੈਂਡਵਿਚ ਤਿਆਰ ਹੋਏ ਆ। ਤੇ ਇਸ ਤਰ੍ਹਾਂ ਹੀ ਆਪਾਂ ਘਰ ਦੇ ਵਿੱਚ ਬਣਾ ਕੇ ਖਾ ਸਕਦੇ ਹਾਂ, ਨਾਲੇ ਬਣਾ ਸਕਦੇ ਹਾਂ। ਬਹੁਤ ਵਧੀਆ ਬਣ ਕੇ ਤਿਆਰ ਹੋ ਗਏ। ਹਾਂਜੀ, ਸਾਡੀ ਪਨੀਰ ਮਲਾਈ ਸੈਂਡਵਿਚਾਂ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।